ਭਾਈ ਜਿੱਥੇ ਖੋਲਦਾ, ਜਿੱਥੇ ਖੋਲਦਾ।
Welcome back again. ਤਾਂ ਭੂਆ ਦਾ ਮੁੰਡਾ ਆ ਰਿਹਾ ਆਪਣੇ ਦਾ, ਤੇ ਹਲਵਾਈ ਵੀ ਉਧਰ ਸੱਦ ਰੱਖਿਆ। ਤੇ ਆ ਦੇਖ ਬਾਈ, ਹੋਰ ਬਾਈ, ਭੂਆ ਦਾ ਮੁੰਡਾ ਆਪਣੀ ਦਾ ਲਿਆਉਂਦੇ।
ਪੀੜੀਆਂ ਵੀ ਆਪਣੇ ਘਰੇ ਵਾਧੂ ਨੇ, ਬਾਰਾਂ ਤੇਰਾਂ ਪੀੜੀਆਂ ਨੇ, ਚੱਕਦੇ ਵੀ ਆਪਣੇ।
ਉਹ ਬੈਠਿਆ ਹਲਵਾਈ ਬਾਈ। Vlog ਤਾਂ ਜਰੂਰੀ ਆ, vlog ਤਾਂ ਜਰੂਰੀ ਆ, ਪਹਿਲਾਂ ਬਣਾਇਆ ਸੀ। ਬਾਈ ਵਰੇਟੀ ਵਾਲਾ ਕਰਦੀ ਉਹ ਹੁੰਦੀ ਆ ਇੱਕਣ ਮੈਂ। ਕਿੰਨਾ ਘੰਟਾ ਲੱਗਦਾ?
Hello.
Hello. So guys, sister ਦੀ ਮੈਰਿਜ ਆ। ਪਹਿਲਾਂ ਵਾਲੀ ਬਲੌਗ ਦਾ ਬਾਈ ਨੇ ਬਣਾਈ ਸੀ, ਬਟ ਐਤਕੀ ਬਲੌਗਰ ਉਹ ਹੈ ਨਹੀਂ ਸੀ, ਤਾਂ ਮੈਂ ਸੋਚਿਆ ਵੀ I think ਵੀ ਮੈਨੂੰ ਬਲੌਗ ਬਣਾਉਣਾ ਚਾਹੀਦਾ, that's why.
ਹਾਂ, ਮੇਰੇ ਤਾਂ ਹੈਗਾ ਜਵਾਕਾਂ ਪਾਣੀ ਕਿਹੜਾ ਮਾਰੂ ਬਈ?
ਗਾਇਸ, ਪਾਣੀ ਲੈ ਕੇ ਆਉਣਾ ਹੁਣ।
ਆਪਾਂ ਹੀ ਬਣਿਆ ਬਣਾਇਆ।
ਜਾਂ ਕਰਦੇ ਇੱਕ ਉੱਥੋਂ ਭਰਾ ਲਾਂਗੇ।
ਯਾਰ ਆ ਤੱਕ ਹੋਈ ਹੋਵੇ।
ਚੂੜਾ।
ਢੋਲ ਵੀ ਤੈਨੂੰ ਵੇਸਟ ਦੰਦ ਗੁਨਾ ਕੱਢੇ ਹੀ ਆ ਫਿਰ ਕੁਛ। ਢੋਲ ਚ ਪੀਣ ਜੋਗ ਪਾਣੀ ਕਰਿਆ ਮੈਂ ਤੇਰਾ ਹੋਰ ਮਾਰ।
ਆ ਸੀ ਬੰਟੀ ਦਾ ਸਕੂਲ ਗਾਹਾਂ ਵਾਲਾ। ਆ ਬੱਚੇ ਫਿਰਦੇ ਸਕੂਲ ਵਾਲੇ। ਆ ਸੀ ਯਾਰ, ਉਹ ਆ ਸੀ ਪੈਪ, ਆ ਸੀ ਮੈਂ।
ਮੈਂ ਦੇ ਪਾਣਾ ਆਹੀ ਪਤਾ ਨਹੀਂ ਕੀ ਕੀਤਾ ਤੁਹਾਨੂੰ।
ਕੀ ਕੁੱਤਾ ਆ ਗਈ ਭੈਣ ਤੇਰਾ, ਵਧੀਆ ਨਹੀਂ ਹੈਗਾ ਇਹ। ਹੁਣ ਦੇਖੋ ਗਾਇਸ, ਟਾਲੀਆਂ ਦਾ ਬੱਚੇ ਬੱਚੇ ਬੜੇ ਨੇ ਯਾਰ, ਬੱਚੇ ਬੜੇ ਸ਼ੈਤਾਨ ਨੇ, ਸ਼ੈਤਾਨ ਬੱਚੇ ਕਿੱਧਰ ਬੈਠੇ ਨੇ? ਉਹ ਵਧੀਆ ਯਾਰ, ਇਹ ਤਾਂ ਜਗਾੜੀ ਵਾਲਾ ਤਕੜਾ ਲਾ ਰੱਖਿਆ ਪਤੰਦਰਾਂ ਨੇ, ਇਹ ਜਿੰਮੀ ਬਣਾ ਰੱਖਿਆ ਪਤੰਦਰਾਂ ਨੇ ਪੱਕੀ।
ਉਹ।
Where man, what are you doing there? ਆ ਬਈ ਮੈਂ ਦੋ ਤਿੰਨ ਘੰਟੇ ਸੌਂ ਗਏ, ਦੋ ਘੰਟੇ ਸੌਂ ਗਏ, ਹੁਣ ਆਏ ਆਂਗੇ। ਉਹ ਦੇਖ ਝਾਕੀ ਜਾਂਦੇ।
ਪਾ ਦੇ ਪਾ ਦੇ ਬਲੌਗ।
ਨਾਨਕਿਆਂ ਵਾਲੇ ਪਿੰਡ ਲੱਗਦੇ।
ਤੇ ਕਿੱਥੇ ਆ ਗਿਆ ਪਿੰਡ ਤੇ ਕਿਹੜਾ ਕਿੱਥੇ ਆ ਗਿਆ ਜੀ?
ਪਿੰਡ ਤੇ ਜਿਹੜਾ ਆ ਗਿਆ
ਪਿੰਡ ਹੀ ਛੋਟਾ ਦੱਸਦਾ ਲੈ।
ਤੇ ਫਿਰ ਲਾਏ ਬਦਲਦੀ ਇਹ।
ਲਾਏ ਆ ਉਹਦੇ ਤਾਂ ਇਦੂ ਟਾਇਰ ਵੱਧ ਪਏ ਆ ਉਹ
ਫਿਰ ਇਹਦੇ ਨਾਲ ਦੇ ਹੁੰਦੇ ਆ ਓਰੀਜਨਲ ਹੁੰਦੇ ਆ ਲਾਏ ਫੋੜ ਦੇ।
ਇਹਦੇ ਇਹ ਲਾਏ ਦਾ ਕੱਪ ਚੜੇ ਹੋਏ ਆ।
ਆਪ ਫੋੜ ਦੀ ਹੁੰਦੇ ਨੇ।
ਹੂੰ ਉਹਨਾਂ ਚਿਰ ਤਾਂ ਖੜਾ ਰਹੂ ਕਿੰਨਾ ਕੁ।
ਬਲੌਗ ਦਾ ਯਾਰ ਫਿਰ ਕੰਟੈਂਟ ਦਾ ਯਾਰ ਹੁਣ ਚੱਕਣੀ ਆ।
ਹਾਂ ਠੀਕ ਹੈ ਠੀਕ ਹੈ, ਅਸੀਂ ਤਾਂ ਗੁਰਸੰਗਤ ਨੂੰ ਲੈਣ ਆਉਂਦੇ ਸੀਗੇ। ਹਾਂ ਹਾਂ,
ਮੈਂ ਗਾਣੇ ਸੁਣਦਾ ਉਹ ਅਰਥ ਵਾਲਾ ਬੰਦਾ ਹੀ ਅਰਥ ਕੱਢ ਸ਼ਾਇਦ।
ਹੂੰ ਹੂੰ ਕਰ ਦੇ ਇੱਕ ਵਾਰੀ, ਕਰ ਦੇ ਇੱਕ ਵਾਰੀ।
ਇੱਕ ਵਾਰੀ ਕਰੀ।
ਜੇ ਮੈਂ ਕਰਕੇ ਫਲਾਈ ਆਵਾਂ ਜੇ ਤੂੰ ਬੁਲਾਵੇਂ ਹਾਣ ਦੇ ਹੋਰ ਖੰਡ।
ਇਹ ਕਿਵੇਂ ਆ ਰਿੰਕੂ?
ਔਰ ਗੁੱਡ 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 ਗੁੱਡ।
ਹੋਰ ਕਿਵੇਂ ਚਲਾਏਗਾ?
ਓਏ ਨਾ ਨਾ, ਉਹ ਤੇ ਸਾਹਮਣੇ ਮੋਲ ਵਾਲੀ ਦੁਕਾਨ ਆ ਯਾਰ।
ਹਾਂ ਹਾਂ, ਕਿਹੜੀ?
ਇੱਕ ਹਾਂ ਅਸੀਂ ਸਾਹਮਣੇ ਆ ਕੀ ਆ ਤਾਂ ਮੈਡੀਕਲ ਆਪਾਂ ਤੇ ਯਾਰ ਦਿਓ
ਉਹ ਡਿੱਗੀ ਖੋਲੀ, ਡਿੱਗੀ ਤੇ ਲੈ ਬੋਲਤੀ
ਦਿਖਾਏ ਉਹਨੇ ਆਪਾਂ ਇਹਨੂੰ।
ਇੱਥੇ ਧਰ ਦੇ ਨਾ ਮਗਰ ਪਈ ਆ।
ਬੋਲਾ ਭੱਜਿਆ। ਉਹ ਬੈਠਿਆ ਤੰਨੇ।
ਗਾਣੀ ਛੁੱਟੀ ਗਿਆ ਸੀ।
ਆਹ ਓਏ
ਮੈਂ ਚਾਰਜ ਲੱਗ ਗਿਆ।
ਫੌਜ ਜੀ ਭੱਜ
ਕਹਿੰਦਾ ਫੋਨ ਫੋਨ ਕਹਿੰਦਾ ਮੋਸ਼ਨ ਨੂੰ ਵਧੀਆ ਮੋਸ਼ਨ ਫੋਨ।
ਮੁਸਦਾ ਏ, ਪਛਾਣ ਨਹੀਂ ਆਉਂਦੀ।
ਉਹੀ ਆ, ਉਹੀ ਆ, ਉਹੀ ਨੇ।
ਉਹੀ ਨੇ।
ਅੱਛਾ ਜੀ।
ਛਾਤਰੀ ਛਤਰੀ ਲਵਾ ਲਏ ਬਾਈ ਕਹਿੰਦਾ।
ਛੇਤੀ ਕਰ ਖੋਲ ਦੇ।
ਉਲਟੀ ਨਾ
ਇਹ ਲਾ ਦੇਣਾ ਮੋਟੇ।
ਨਹੀਂ ਨਹੀਂ ਛੇਤੀ ਕਰ ਖੋਲ ਦੇ।
ਕਰਦੀ ਭੈਣ ਚੋ,
ਉਲਟੀਆਂ ਸਹੀ ਗੱਲ ਹੈ, ਤੇਰਾ ਪਤਾ ਹੀ ਨਹੀਂ।
ਉਲਟੀ ਆਉਂਦੀ ਆ ਨਾ ਕੋਈ ਘਬਰਾਹਟ ਆਉਂਦੀ।
ਨਹੀਂ ਛੇਤੀ ਕਰ ਬਈ ਖੋਲ ਦੇ। ਨਹੀਂ ਛੇਤੀ ਕਰ ਖੋਲ ਦੇ ਬਈ।
ਉਹ ਇਹ ਕਹਿੰਦੇ ਸ਼ੀਸ਼ੇ ਖੁੱਲ੍ਹੇ ਸੀ, ਲਾਉਣਾ ਨਹੀਂ।
ਬਈ ਜਿੱਥੇ ਖੋਲ ਦੇ ਜਿੱਥੇ ਖੋਲ ਦੇ
ਇਹਦੀ ਲਾਈ ਨਹੀਂ ਸੀ ਫਿਰ।
ਬਈ ਸ਼ੀਸ਼ੇ ਦਾ ਖੋਲ ਦੇ ਚੰਗਾ ਏਸੀ ਤਾਂ ਨਾ ਛੱਡ ਮੈਂ ਤਾਂ ਕਹਿੰਦੀ ਨਹੀਂ ਏਸੀ ਛੱਡ।
ਇਹ ਤਾਂ ਖੁੱਲਦਾ ਹੀ ਨਹੀਂ, ਇਹ ਖੁੱਲਦਾ ਨਹੀਂ।
ਖੁੱਲੇ ਹੀ ਪਿਆ।
ਉਹ ਭੈਣ ਦੇ ਲੰਨੋ ਆ ਤਾਂ ਵੜ ਗਿਆ ਮੈਨੂੰ ਇੱਧਰਲੇ ਪਾਸੇ ਆ ਜਾਂਦੇ।
ਕੁੱਲ
ਬਈ ਯਾਰ ਆਏ ਤਾਂ ਗਰਮੀ ਵਾਲੀ ਆਈ ਨਾ ਮੈਂ ਤਾਂ ਤੂੜੀ ਵਾਲੀ ਸੁਭਾਅ ਵਾਲੀ
ਇਹ ਵੀ ਡਾਕ ਕੇ
ਓਏ ਉਹਦੇ ਮੂੰਹ
ਫੀਲਿੰਗ ਆਈ ਜਾਂਦੀ ਹੈ।
ਉਹਦੇ ਮੂਹਰੇ ਹੋਇਆ, ਵਿਚਾਲੇ ਹੋਇਆ।
ਹੋਰ
ਹੋਰ ਦੱਸ।
ਨਾ ਨਾ ਖੋਲਣਾ ਤਾਂ ਸ਼ੀਸ਼ਾ ਹੈ।
ਵਿਚਾਲੇ ਕੀ ਕਰਾਉਣਾ ਇਹ ਤੋਂ ਓਏ? ਵਿਚਾਲੇ ਕੀ ਕਰਾਉਣਾ ਇਹ ਤੋਂ?
ਜੇ ਹੱਥ ਤਾਂ ਮੇਰਾ ਐ ਵੀ ਉੱਪਰ
ਆ ਗਿਆ, ਆ ਗਿਆ, ਚੱਲ ਪਏ ਸੀ।
ਸੀਰੀ ਸੀਰੀ ਨੂੰ ਕਾਹਦੇ ਲੈਂਦਾ?
ਦੇਖਿਆ।
ਲੈ ਮੁੱਠ ਮਾਰ।
ਲਿਆ ਲਿਆ।
ਬੌਲਾ ਮੈਂ ਦਾ ਯਾਰ ਇਹ।
ਓਏ ਬਸ ਹੁਣ।
ਮੈਂ
ਨਾ ਨਾ ਭੋਸੜੀ ਲੈਣੀ ਇੱਥੇ, ਇੱਕ ਦੀਂਦਾ ਤਾਂ ਕੁਛ ਹੈ ਹੀ ਨਹੀਂ।
ਅਸੀਂ ਭੈਣ ਦੀ ਵੀ ਕਹਿੰਦੇ ਉਹ ਨਾ ਕੱਢ ਲਈ, ਡਰੋਨ ਨਾ ਕੱਢ ਲਈ, ਦੇਖ ਲਾ ਤੇਰਾ ਕੈਮਰਾ ਬੰਦ ਆ।
ਓਏ ਨਹੀਂ,
ਇਹਨੂੰ ਤਾਂ
ਲੈ, ਇਹਦਾ ਸਿਕੰਦਰ ਉਹੀ ਮਾਰੀ ਜਾਂਦੇ, ਇਹਨਾਂ ਦੀ ਗੱਲਾਂ ਚ ਨਾ ਆਇਆ ਕਰ।
ਉਦੋਂ ਰੇਂਜ ਰੋਜ਼ ਰੇਂਜ ਰੋਜ਼ ਫੁੱਲ ਹੁੰਦੇ ਸਾਢੇ ਪੰਜ ਵਜੇ ਤੜਕੇ।
ਬਣਾ ਭਰਾ ਤੂੰ। ਮੈਨੂੰ ਵੀ ਹੈ।
ਬਲੌਗ ਹੀ ਐ ਮੰਨਦੇ ਨੇ, ਬਲੌਗ ਹੀ ਐ ਮੰਨਦੇ ਨੇ।
ਹੈਂ।
ਗਿੱਬਲ ਫੜਾਈ ਮੜੀ ਜੀ।
ਆ ਮੈਂ ਤਾਂ ਆਪ ਕਹੀ ਜਾਂਦਾ,
ਕੀ ਗਿੰਬਲ ਡੌਂਗਲ ਡੌਂਗਲ ਦਾ ਕੁਝ ਹੋਰ ਜੀ ਹੁੰਦਾ ਅੱਜ।
ਉਹ ਬੜੀ ਮਸ਼ਹੂਰ ਹੋਈ ਸੀ ਮੈਂ।
ਸਰ
ਇਹ ਕਿੰਨੇ ਚੋਰ ਸੀ?
ਉਹ ਲਿਆ ਰੱਖੇ ਚਾਹ, ਦੁੱਧ ਲਿਆ ਰੱਖੇ ਗਰਮ ਕਰੇ,
ਚੋਰ ਤਾਂ ਦਿਖੀ ਨਹੀਂ, ਕੱਖ ਹੀ ਰਹਿ ਗਿਆ ਕੱਲਾ ਨਿੱਕਰਾਂ ਦਾ।
ਚੋਰ ਨੂੰ ਦੁੱਧ ਲਿਆ ਰੱਖੀ ਗਰਮ ਕਰਕੇ ਹੈ।
ਹੈ ਨਿੱਕਰਾਂ ਚ ਸੀ ਗੱਲੇ, ਕੱਖ ਹੀ ਰਹਿ ਗਿਆ।
ਬ੍ਰੈਡ ਲਿਆ ਹੈ।
ਅੱਛਾ ਯਾਰ, ਚੋਰ ਵਾਲੇ ਦੋ ਤਿੰਨ ਸੀਗੇ।
ਚੋਰ ਤਾਂ ਨਹੀਂ ਦਿਸਿਆ ਇਕੱਲੇ।
ਸੋ ਗਾਇਸ, ਬਸ ਇੰਨਾ ਕੁ ਸੀ। Thank you watching this vlog.